ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਸਾਫ਼ ਸੁਥਰੀ ਓਰੀਜਨਲ ਗੱਡੀ ਲੈ ਕੇ ਆਏ ਹੈਗੇ। ਫਸਟ ਓਨਰ ਦੀ ਗੱਡੀ ਹੈਗੀ, ਵਰਨਾ ਗੱਡੀ ਹੈਗੀ, 2015 ਮਾਡਲ। ਨੰਬਰ ਬਾਈ ਇਹਦਾ ਹੈਗਾ HR ਤੇ ਪੰਜਾਬ ਦੀ NOC ਤੁਹਾਨੂੰ ਮਿਲ ਜੂਗੀ ਦਰਸ਼ਕ ਵੀਰੋ। ਤੇ ਗੱਡੀ ਦੇ ਟਾਇਰ ਤੇ ਅਲਾਏ ਬਿਲਕੁਲ ਨਵੇਂ ਆ, ਨਵੇਂ ਟਾਇਰ, ਨਵੇਂ ਅਲਾਏ, ਚਿੱਟੇ ਰੰਗ ਦੀ ਤੇ ਪਹਿਲੇ ਨਾਂ ਦੀ 2015 ਮਾਡਲ। ਰੇਟ ਬਹੁਤ ਹੀ ਜਾਇਜ਼ ਆ ਗੱਡੀ ਦਾ। ਆਪਣੇ ਨਾਲ ਦੇ ਪਿੰਡੀ ਆਪਣੇ ਮਿੱਤਰ ਪਿਆਰੇ ਕੋਲੇ ਆ, ਆਪਣੇ ਕੋਲੇ ਗੱਡੀ ਪਹੁੰਚ ਚੁੱਕੀ ਆ, ਹਾਜ਼ਰ ਹੋ ਗਈ ਹੈਗੀ। ਉਹ ਕਹਿੰਦੇ ਵੀ ਆਪਣੀ ਗੱਡੀ ਵੇਚ ਦਿਓ ਬਈ। ਠੀਕ ਆ ਦਰਸ਼ਕ ਵੀਰੋ, ਲੈ ਵੀ ਗੁਰਭੇਜ ਘੁੰਮ ਕੇ ਦਿਖਾ ਦੇ ਗੱਡੀ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਸਾਰੀ ਓਰੀਜਨਲ ਗੱਡੀ ਆ, ਲੱਗੀ ਵੱਜੀ ਕਿਤੋਂ ਝਰੀਟ ਵੀ ਨਹੀਂ ਗੀ। ਕੱਲਾ ਮਗਰਲਾ ਮੂਹਰਲਾ ਬੰਪਰ ਪੇਂਟ ਆ ਗਏ ਦੋਨੇ ਬਾਈ, ਇਹ ਆਪਾਂ ਦੱਸ ਕੇ ਦਿੰਨੇ ਜਿਹੜੀ ਗੱਲਬਾਤ ਹੁੰਦੀ ਆ। ਠੀਕ ਆ ਜੀ, ਬਾਕੀ ਸਾਰੀ ਗੱਡੀ ਓਰੀਜਨਲ ਆ ਗਈ, ਗੱਡੀ ਇੱਕਦਮ ਓਕੇ ਜਮਾ ਬਿਲਕੁਲ। ਸੀਟ ਕਵਰ, ਇੰਟੀਰੀਅਰ ਲੈ ਵੀ ਗੁਰਭੇਜ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ, 6 ਏਅਰ ਬੈਗ ਨਾਲ ਗੱਡੀ ਆ, ਇਹ ਟੌਪ ਮਾਡਲ ਗੱਡੀ ਹੈਗੀ। ਰੇਟ ਗੱਡੀ ਦਾ ਜਾਇਜ਼ ਆ, ਇੰਟੀਰੀਅਰ ਬਹੁਤ ਸਾਫ਼ ਸੁਥਰਾ, ਟੱਚ ਲੱਗੀ ਵੀ ਆ, ਸੀਟ ਕਵਰ ਬਿਲਕੁਲ ਨਵੇਂ ਆ ਗੱਡੀ ਦੇ ਵਿੱਚ। ਤੇ ਮੈਟਾਂ ਤੇ ਨਿਗਾਹ ਮਰਾ ਦੀ ਬਈ, ਮੈਟ ਡਬਲ ਆ, ਡਬਲ ਮੈਟ ਆ ਗੱਡੀ ਦੇ ਵਿੱਚ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਟਾਇਰ ਤੇ ਅਲਾਏ ਬਿਲਕੁਲ ਨਵੇਂ ਆ। ਲੈ ਵੀ ਆਪਾਂ ਇੰਜਨ ਤੇ ਮਰਾਉਣੇ ਆ ਨਿਗਾਹ। ਪੂਰੀ ਸੋਹਣੀ ਗੱਡੀ ਆ ਦਰਸ਼ਕ ਵੀਰੋ, ਜਿਹੜਾ ਵਰਨਾ ਲੈਣ ਦੇ ਚਾਹਵਾਨ ਆ, ਛੇਤੀ ਤੋਂ ਛੇਤੀ ਆਪਣੇ ਨਾਲ ਸੰਪਰਕ ਕਰ ਲਿਓ। ਲੈ ਵੀ ਗੁਰਭੇਜ, ਮਰਾਇਓ ਨਿਗਾਹ। ਲੈ ਵੀ ਦਰਸ਼ਕ ਵੀਰੋ, ਨੀਟ ਐਂਡ ਕਲੀਨ ਇੰਜਣ ਹੈ, ਸਰਵਿਸ ਹੋਈ ਵੀ ਆ, ਬੈਟਰੀ ਰਖਾਈ ਨੂੰ ਹੋ ਗਏ 6-7 ਮਹੀਨੇ। ਜਿੰਨੀ ਗੱਲ ਹੁੰਦੀ ਆ ਆਪਾਂ ਉਨੀ ਦੱਸਦੇ ਆ। ਗੋਡੇ ਪਿੱਲਰਾਂ ਦੀ ਓਰੀਜਨਲ ਆ, ਲੱਗੀ ਵੱਜੀ ਤਾਂ ਕਿਤੋਂ ਵੀ ਨਹੀਂ ਗੱਡੀ ਇਹ। ਤੇ ਰੇਟ ਗੱਡੀ ਦਾ ਜਾਇਜ਼ ਜਿਹਾ ਹੀ ਹੈਗਾ, ਆਪਾਂ ਤੁਹਾਨੂੰ ਦੱਸਿਆਗਾ, ਬਾਹਲਾ ਜ਼ਿਆਦਾ ਰੇਟ ਨਹੀਂ ਹੈਗਾਗਾ। 2015 ਮਾਡਲ, ਚਿੱਟਾ ਰੰਗ, ਪਹਿਲੇ ਨਾਂ ਦੀ ਆ, ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈਗੀ। ਜੇ ਗੱਲ ਕਰੀਏ ਆਪਾਂ ਰੇਟ ਦੀ ਤਾਂ ਰੇਟ ਬਾਈ 3.5 ਲੱਖ ਰੁਪਈਆ ਓਨਲੀ ਡਿਮਾਂਡ ਆ ਗੱਡੀ ਦੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਜਲਦੀ ਤੋਂ ਜਲਦੀ ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ ਦਰਸ਼ਕ ਵੀਰੋ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਵੀ ਹੁੰਦੀ ਆ। ਤੇ ਆਪਣੋ ਪੇਜ ਨੂੰ ਫੋਲੋ ਕਰ ਲਿਓ Punjab Toor ਨੂੰ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਸਪੋਰਟ ਕਰਿਓ। ਧੰਨਵਾਦ ਜੀ।